ਬਹੁਤ ਠੀਕ ਹੈ ਜੀ Bak, o zaman dayı. Burada bunlar tamam. Burada. Evet. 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 Evet.

ਕਿੰਨੀਆਂ ਹੁਣ ਤੱਕ ਦੀਆਂ ਉਪਲਬਧੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਫਿਰ ਚਾਰਜ ਜ ਕੋਈ ਉਪਲਬਧੀ ਜਿਹੜੀ ਆ ਮਿਲੀ ਹੈ ਇਹ ਥਾਣਾ ਬਿਆਸ ਦੇ ਮਾਤਾ ਰਾਣੀ ਮੋਹੱਲੇ ਦੇ ਵਿੱਚ ਅਸੀਂ ਅੱਜ ਡਿਸਟ੍ਰਿਕਟ ਪੁਲਿਸ ਵੱਲੋਂ ਕੋਆਰਡੀਨੇਟ ਸਰਪ੍ਰੇਸ਼ਨ ਚਲਾਇਆ ਜਾ ਰਿਹਾ ਐਸਐਸਪੀ ਸਰਦਾਰ ਮਿਲਿੰਦਰ ਸਿੰਘ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਕਰੀਬ 100 ਦੇ ਆਸ-ਪਾਸ ਮੁਲਾਜ਼ਮ ਜਿਹੜੇ ਇਸ ਮੋਹੱਲੇ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਇਸ ਕੋਆਰਡੀਨੇਟ ਸਰਪ੍ਰੇਸ਼ਨ ਵਾਸਤੇ ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ ਤਿੰਨ ਬੰਦੇ ਇਸ ਆਪਰੇਸ਼ਨ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੌਨ ਇਥੋਂ ਦੇ ਹੈਗੇ ਨੇ ਸਮੰਗਲਰਸ ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ ਉਹ ਸਰਚ ਦੇ ਦੌਰਾਨ ਅਗਰ ਕੁਝ ਹੋਰ ਬ੍ਰੰਧਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏਗੀ ਕੋਈ ਬ੍ਰੰਧਗੀ ਹੋਈ ਹੈ ਚੱਲ ਰਹੀ ਹੈ ਸਰਚ ਚੱਲ ਰਹੀ ਹੈ ਉਹਦੀ ਬ੍ਰੰਧਗੀ ਦਾ ਪਿਓਰਾ ਜਿਹੜਾ ਸੈਪਰੇਟਲੀ ਤੁਹਾਨੂੰ ਅਸਿਸਟੈਂਟ ਸਾਹਿਬ ਨੂੰ ਦਿੱਤਾ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗੀ ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ ਰੂਲਰ ਪੁਲਿਸ ਨੂੰ ਕਿੰਨੀ ਇੱਕ ਵੱਡੀ ਕਾਮਯਾਬੀ ਜਿਹੜੀ ਆ ਇਸ ਦੇ ਵਿੱਚ ਮਿਲੀ ਇਹ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਇਆ ਜਾ ਰਿਹਾ ਮਾਰਚ ਮਹੀਨੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਰਿਹਾ ਹੈ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇ ਰੀ ਉਰੋਂ ਤੋਂ ਲੈ ਕੇ ਹੁਣ ਤੱਕ ਕਰੀਬ 6 ਸਵਾ 6 ਮਹੀਨਿਆਂ ਦੇ ਵਿੱਚ 100 ਦੇ ਕਰੀਬ ਪਰਚੇ ਦਰਜ ਕੀਤੇ ਨੇ ਟੋਟਲ 150 ਦੇ ਬੰਦੇ ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮੁਹਿੰਮ ਦੇ ਦੌਰਾਨ ਔਰ ਇੰਨੇ ਕੀ 150 ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ ਤੇ ਹੋਰ ਵੀ ਉਪਲਬਧੀਆਂ ਜਿਹੜੀਆਂ ਇਹਨਾਂ 6 ਮਹੀਨਿਆਂ ਦੇ ਦੌਰਾਨ ਹੋਈਆਂ ਨੇ ਹਕੀਮਦੀ ਬ੍ਰਾਂਡੀ ਐਨਡੀਪੀਐਸ ਦੇ ਵਿੱਚ ਜਾਂ ਹਵਾਲਾ ਮਨੀ ਦੀ ਬ੍ਰਾਂਡੀ ਹੋਈ ਹੈ ਵੈਸੇ ਰਿਕਵਰੀ ਹੋਈ ਹੈ ਪੈਸਿਆਂ ਦੀ ਕਰੀਬ 41 ਲੱਖ ਦੇ ਆਸ-ਪਾਸ ਸੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ 6 ਸਵਾ 6 ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਉਦਲ ਦੀ ਪੁਲਿਸ ਨੇ ਕੀਤੀ ਹੈ ਸਰ ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਠਲਾ ਜਾਂ ਫਿਰ ਇਧੇ ਵਾਪਸ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ ਪਰ ਉੱਥੇ ਕਈ ਜਗ੍ਹਾ ਨੱਕੇ ਜ਼ਰੂ ਕਿ ਨਾਕੇबंदी ਚੈਕਿੰਗ ਚੱਲਦੀ ਹੋਵੇ ਇਹੋ ਜੀ ਸਮੱਸਿਆ ਵਾਲੀ ਹੈ ਓਕੇ ਵੈਸੇ ਤਾਂ ਉਹ ਨਾਕੇ ਜਿਹੜੇ ਨੇ ਕੁਛ ਨਾਕੇ 24 ਘੰਟੇ ਦੇ ਨਾਕੇ ਨੇ ਕੁਛ ਨਾਕੇ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਆਈਲ ਆਸ ਐਸਐਸਪੀ ਸਾਹਿਬ ਨੂੰ ਰਿਕਵੈਸਟ ਕਰੂੰਗਾ ਵੀ ਆਪਣੇ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ ਅਗਰ ਕੋਈ ਕਮੀ ਪੇਸ਼ ਹੈ ਤਾਂ ਉਹ ਪੂਰੀ ਕੀਤੀ ਜਾਏ ਐਂਟੀ ਡਰੋਨ ਜਿਹੜੇ ਲਗਾਏ ਗਏ ਨੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਆ ਉਹ ਮਿਲੀ ਹੈ ਦੇਖੋ ਅਲਟੀਮੇਟਲੀ ਰਾਹਤ ਲੋਕਾਂ ਨੂੰ ਮਿਲਣੀ ਹੈ ਇਸ ਚੀਜ਼ ਦੇ ਵਾਸਤੇ ਪੁਲਿਸ ਅਧਿਅਸਤ ਇੱਕ ਜ਼ਰੀਆ ਹੈ ਕਿ ਸਾਡਾ ਪੁਲਿਸ ਦਾ ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ ਚਾਹੇ ਉਹ ਐਨਡੀਪੀਐਸ ਦੀ ਹੈ ਚਾਹੇ ਉਹ ਵੈਪਨਸ ਦੀ ਹੈ ਚਾਹੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਡਰੋਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਚੱਲ ਰਹੇ ਹੈ ਆਪਰੇਸ਼ਨ ਉਸ ਐਂਟੀ ਡਰੋਨ ਸਿਸਟਮ ਦੇ ਵੀ ਉਦੇ ਦੇ ਇਹ ਜੋ ਜੋ ਉਪਲਬਧੀਆਂ ਹੋਣਗੀਆਂ ਉਹ ਨਾਲ-ਨਾਲ ਤੁਹਾਨੂੰ ਜਿਹੜਾ ਹੈ ਉਹ ਡਿਸਟ੍ਰਿਕਟ ਬੁਲਕਨ ਦੱਸਿਆ ਜਾਏਗਾ ਸਰ ਬਾਰਡਰ ਤੇ ਐਂਟਰੀ ਲੈਨ ਜਿਹੜੀਆਂ ਡਰੋਨਸ ਥਰੇ ਚਲਾਏ ਹੋ ਦਾ ਕੋਈ ਬੈਨੀਫਿਟ ਹੈ ਜੀ ਮੈਂ ਉਹੀ ਜਸਟ ਸੁਣੇ ਦੱਸ ਕੇ ਹਟਿਆ ਵੀ ਉਹ ਜਿਹੜਾ ਆਪਰੇਸ਼ਨਸ ਉਹਰੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ ਚ ਗਰਾਵਟ ਆਈ ਹੈ ਪਹਿਲਾਂ ਜਿਹੜੇ ਡਰੋਨਸ ਬਿਲਕੁਲ ਹੀ ਟੈਕਨੀਸੀ ਹੁੰਦੇ ਜਾਂ ਪਤਾ ਨਹੀਂ ਸੀ ਲੱਗਦੇ ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਉਹਨੂੰ ਇੰਟਰਸੈਪਟ ਵੀ ਅਸੀਂ ਹੁਣ ਕਰ ਪਾ ਰਹੇ ਹਾਂ। ਬੱਗੇ ਬਕਾਲੇ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਕੈਪਸ ਆਪਰੇਸ਼ਨ ਹੋਇਆ ਔਰ ਉਹਦੇ ਨਾਲ کافی ਹੱਦ ਤੱਕ ਫਰਕ ਨਜ਼ਰ ਆ ਰਿਹਾ ਵਸੇ। ਜੀ। ਲੇਕਿਨ ਤੁਸੀਂ ਆਪਣੇ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾ ਕੁ ਰਿਪੋਰਟ ਜਿਹੜੀਆਂ ਹੁੰਦੀਆਂ ਵਾਂ ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਐਂਡ ਕਰਦੇ। ਦੇਖੋ ਮੈਂ ਇਹ ਸਮਝਦਾ ਜੀ ਵੀ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਤਤਪਰ ਰਹੀ ਹੈ। ਪੂਰੀ ਆਪਣੇ ਵੱਲੋਂ ਪੂਰੀ ਵਾਹ ਲਾਈ ਦੀ ਐ ਅਸੀਂ। ਕੀ ਕੋਈ ਵੀ ਇਦਾਂ ਦੀ ਜਿਹੜੀ ਹੈ ਉਹ ਨਾ ਹੋਵੇ ਇਥੇ ਕਾਰਵਾਈ ਵੀ ਕੋਈ ਨਸ਼ਾ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋਈ ਸਮਗਲਿੰਗ ਕਰ ਰਿਹਾ ਹੋਵੇ ਲੇਕਿਨ ਮੈਂ ਲੋਕਾਂ ਨੂੰ ਇਹ ਰਿਕਵੈਸਟ ਕਰਨਾ ਚਾਹਾਂਗਾ ਤੁਹਾਡੇ ਜ਼ਰੀਏ ਕਿ ਜਦੋਂ ਤੱਕ ਆਮ ਲੋਕੀ ਜਿਹੜੇ ਨੇ ਉਹ ਪੁਲਿਸ ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਦੋਂ ਮੰਨੋ ਇਸ ਮੁਹਿੰਮ ਦੇ ਵਿੱਚ ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ ਆਏ ਦਿਨ ਸਰਕਟ ਇਨ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ ਆਪਾਂ ਹੀ ਉੜਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਚੱਲਦੀਆਂ ਨੇ ਕਈਆਂ ਬੀਤੇ ਰਾਤ ਜਿਹੜੀ ਆ ਮਕਬੂਲਪੁਰਾ ਦੇ ਵਿੱਚ ਗੋਲੀ ਚੱਲੀ ਆ ਤਾਂ ਇਹਨਾਂ ਨੂੰ ਨੱਥ ਪਾਉਣ ਵਾਸਤੇ ਪੁਲਿਸ ਵੱਲੋਂ ਕੀ ਉਪਰਾਲੇ ਕੀਤੇ ਗਏ? ਦੇਖੋ ਮੈਂ ਆਲਰੇਡੀ ਕਹਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਜਨ ਬਦਦਾ ਹੈ ਕਿਸੇ ਵੀ ਤਰ੍ਹਾਂ ਦੇ ਗੈਂਗਸਟਰ ਐਲੀਮੈਂਟ ਨੂੰ ਐਂਟੀ ਸਰਕਲ ਐਲੀਮੈਂਟ ਨੂੰ ਨੱਥ ਪਾਉਣ ਵਾਸਤੇ ਸਾਡੀ ਪੂਰੀ ਹਿਸਟਰੀ ਰਹੀ ਹੈ ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ ਵਨ ਆਫ ਦਾ ਬੈਸਟ ਫੋਰਸਿਸ ਜਿਹੜੀ ਉਹ ਗਿਣਿਆ ਜਾਂਦੇ ਹੁਣ ਵੀ ਸਾਡੇ ਜਿਹੜੇ ਸਾਰੇ ਅਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ ਐਸਐਸਪੀਜ਼ ਨੇ ਕਮਿਸ਼ਨਰਸ ਨੇ ਉਹ ਪੂਰੀ ਤਰ੍ਹਾਂ ਮੁਸਤੈਦ ਨੇ ਅਤੇ ਪੂਰੀ ਤਰ੍ਹਾਂ ਧ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰਵਾਦ ਨੂੰ ਜਾਂ ਐਂਟੀਸੋਸ਼ਲ 엘ਿਮੈਂਟਸ ਨੂੰ ਸਰਨੇ ਨਹੀਂ ਦਿੱਕਣ। ਨਸ਼ਾ ਇੰਨਾ ਫੜੇ ਜਾਂਦਾ ਵਾ ਨਸ਼ਾ ਖਤਮ ਕਿਉਂ ਨਹੀਂ ਨਸ਼ਾ ਹੁੰਦਾ ਕਿਉਂ ਨਹੀਂ ਤਰਾ। ਦੇਖੋ ਇਹਦੇ ਤੋਂ ਹੁਣ ਇੱਕ ਲੰਬੀ ਡਿਸਕਸ਼ਨ ਹੈ ਇਥੇ ਰਿਗਾਰਡਿੰਗ ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਹੈ। ਥੈਂਕ ਯੂ ਸਰ।